ਰੋਟੀ ਲਈ?
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਟਾਈਮ ਸਾਢੇ ਸੱਤ ਵਜੇ ਦਾ, ਬਸ ਪੰਜ ਕੁ ਮਿੰਟ ਰਹਿੰਦੇ ਸੀ ਸਾਢੇ ਸੱਤ ਹੋਣ 'ਚ। ਤੇ ਬਸ ਇੱਥੇ ਫਿਰ ਰਿਸ਼ੂ ਗਿਆ ਹੋਇਆ ਸੀ ਮੰਦਰ, ਤੇ ਮੰਦਰ ਆ ਕੇ ਫਿਰ ਉਹ ਦੁੱਧ ਲੈਣ ਜਾਊਗਾ। ਤੇ ਮੈਂ ਬਸ ਹੁਣ ਨਹਾ ਕੇ ਆਈ ਹਾਂ, ਨਹਾ ਕੇ ਆ ਕੇ ਤੇ ਮੈਂ ਲੱਗੂੰਗੀ ਹੁਣ ਆਪਦੇ ਕੰਮ ਧੰਦੇ, ਰੋਟੀ ਪਾਣੀ ਬਣਾਉਂਗੀ। ਤੇ ਧੁੰਦ ਪੈ ਚੁੱਕੀ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ ਹੈ ਨਾ ਧੁੰਦ ਦਾ ਬਸ ਹੁਣ ਸ਼ੁਰੂ ਹੋ ਗਈਆਂ ਧੁੰਦਾਂ ਪੈਣੀਆਂ, ਹੁਣ ਆਈਂ ਬਸ ਰੋ ਰੋਜ਼ ਦਾ ਰੂਟੀਨ ਹੋ ਜਾਊਗਾ ਧੁੰਦਾਂ ਦਾ। ਅਤੇ ਧੁੱਪਾਂ ਬਸ ਕਿਤੇ ਕਿਤੇ ਨਿਕਲਿਆ ਕਰਨੀਆਂ। ਅਤੇ ਆਹ ਸ਼ੂਜ਼ ਲਿਆ ਕੇ ਦਿੱਤੇ ਸੀ ਰਿਸ਼ੂ ਨੂੰ ਕੱਲ੍ਹ, ਮੈਂ ਸ਼ਾਮ ਨੂੰ ਲਿਆ ਕੇ ਦਿੱਤੇ ਸੀ ਇੱਥੋਂ ਪਿੰਡੋਂ ਹੀ ਸਕੂਲ ਵਾਲੇ। ਅਤੇ ਬਸ ਜੀ ਇੱਥੇ ਫਿਰ ਉਹ ਤੋਂ ਬਾਅਦ ਮੈਂ ਲੱਗ ਗਈ ਸੀ ਕਿਚਨ ਦੇ ਵਿੱਚ। ਅਤੇ ਕਿਚਨ ਦੇ ਵਿੱਚ ਆ ਕੇ ਮੈਂ ਨਹਾ ਨੂਹ ਕੇ ਆ ਗਈ ਸੀ। ਨਹਾ ਕੇ ਮੈਂ ਬਸ ਲੱਗ ਗਈ ਸੀ ਆਟਾ ਗੁੰਨਣ। ਅਤੇ ਆਟਾ ਮੈਂ ਗੁੰਨੂਗੀ ਅੱਜ ਮੇਥਿਆਂ ਵਾਲਾ, ਮੇਥੇ ਵਾਲੀਆਂ ਰੋਟੀਆਂ ਬਣਾਵਾਂਗੇ ਅੱਜ ਆਪਾਂ। ਅਤੇ ਕੱਲ੍ਹ ਚੀਰ ਕੇ ਧੋ ਕੇ ਵਧੀਆ ਸਵਾਰ ਸਵੂਰ ਕੇ ਰੱਖਤੇ ਸੀ ਮੇਥੇ, ਰਾਤ ਭੁਰਜੀ ਬਣਾ ਲਈ ਸੀ ਮੇਥਿਆਂ ਦੀ। ਅਤੇ ਥੋੜ੍ਹੇ ਜਿਹੇ ਮੈਂ ਰੱਖ ਲਏ ਸੀ ਮੇਥੇ, ਮੈਂ ਕਿਹਾ ਚੱਲ ਸਬਜ਼ੀ ਰੋਟੀਆਂ 'ਚ ਪਾ ਲਾਂਗੇ, ਵੀ ਆਟਾ ਗੁੰਨ ਲਾਂਗੇ ਮੇਥਿਆਂ ਵਾਲਾ। ਅਤੇ ਬਸ ਜੀ ਇੱਥੇ ਮੈਂ ਮਿਕਸ ਆਟਾ ਲੈ ਲਿਆ ਮੱਕੀ ਦਾ ਅਤੇ ਕਣਕ ਦਾ, ਲੈ ਕੇ ਵਿੱਚ ਮੇਥੇ ਪਾ ਲਏ। ਅਤੇ ਉੱਧਰ ਮੈਂ ਹੈ ਨਾ ਲੈਣ ਗਈ ਸੀ ਜਮੈਣ ਅਤੇ ਪਾਣੀ, ਅਤੇ ਮੈਂ ਕਿਹਾ ਚੱਲ ਜਮੈਣ ਵੀ ਪਾ ਲਾਂਗੇ। ਅਤੇ ਇਹਦੇ ਵਿੱਚ ਬਸ ਰੋਜ਼ ਦੇ ਆਪਣੇ ਜਿਹੜੇ ਮਸਾਲੇ ਹੁੰਦੇ ਆ, ਲੂਣ, ਮਿਰਚ ਅਤੇ ਧਨੀਆ ਪਾਊਡਰ ਅਤੇ ਸੌਂਫ ਪਾ ਲਈ ਸੀ, ਜੀਰਾ ਪਾ ਲਿਆ ਸੀ ਅਤੇ ਜਮੈਣ ਪਾ ਲੂੰਗੀ ਥੋੜ੍ਹੀ ਜਿਹੀ ਮੈਂ। ਅਤੇ ਅੱਜ ਮੈਂ ਹਰੀਆਂ ਮਿਰਚਾਂ ਨਹੀਂ ਕੱਟ ਕੇ ਪਾਈਆਂ ਕਿਉਂਕਿ ਟਾਈਮ ਥੋੜ੍ਹਾ ਸੀ ਅਤੇ ਰਿਸ਼ੂ ਦਾ ਟਾਈਮ ਹੋਣ ਵਾਲਾ ਸੀ, ਪੌਣੇ ਕੁ ਅੱਠ ਹੋ ਗਏ ਸੀ ਇੱਥੇ। ਤਾਂ ਕਰਕੇ ਫਿਰ ਮੈਂ ਹਰੀਆਂ ਮਿਰਚਾਂ ਕੱਟੀਆਂ ਨਹੀਂ, ਮੈਂ ਕਿਹਾ ਕੱਟਣ ਦਾ ਟਾਈਮ ਲੱਗ ਜੂਗਾ, ਫਿਰ ਮੈਂ ਹੀ ਬਸ ਲਾਲ ਮਿਰਚਾਂ ਹੀ ਪਾ ਲਈਆਂ ਸੀ। ਅਤੇ ਫਿਰ ਮੇਥੇ ਮੈਨੂੰ ਥੋੜ੍ਹੇ ਲੱਗੇ, ਫਿਰ ਮੈਂ ਥੋੜ੍ਹੇ ਜਿਹੇ ਹੋਰ ਪਾ ਲਏ। ਅਤੇ ਮੈਂ ਸਾਰੇ ਮੇਥੇ ਪਾ ਲਏ ਸੀ ਕਿਉਂਕਿ ਆਟਾ ਜ਼ਿਆਦਾ ਸੀ, ਮੇਥੇ ਥੋੜ੍ਹੇ ਸੀ। ਅਤੇ ਇਸ ਕਰਕੇ ਮੈਂ ਬਸ ਮੇਥੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ।
ਅਤੇ ਇੱਥੇ ਫਿਰ ਮੈਂ ਆਟਾ ਗੁੰਨ ਲਿਆ ਸੀ। ਆਟਾ ਗੁੰਨ ਕੇ ਮੈਂ ਲੱਗ ਗਈ ਸੀ ਰੋਟੀ ਪਕਾਉਣ। ਤਵਾ ਮੈਂ ਧਰ ਲਿਆ ਸੀ ਗਰਮ ਹੋਣ ਵਾਸਤੇ ਅਤੇ ਉੱਧਰ ਮੇਰੀ ਚਾਹ ਧਰੀ ਹੋਈ ਸੀ ਗਰਮ ਵਾਸ ਕਰਨ ਵਾਸਤੇ। ਥੋੜ੍ਹੀ ਚਾਹ ਪਈ ਸੀ ਸਵੇਰ ਵਾਲੀ, ਫਿਰ ਦਹੀਂ ਨਾਲ ਰੋਟੀ ਖਾਣੀ ਸੀ, ਤਾਂ ਕਰਕੇ ਮੈਂ ਕਿਹਾ ਚੱਲ ਚਾਹ ਗਰਮ ਕਰਕੇ ਪੀ ਲੈਂਦੇ ਹਾਂ, ਵੀ ਨਹਾਤੀ ਸੀ ਮੈਂ ਅਤੇ ਮੈਂ ਕਿਹਾ ਚੱਲ ਵੀ ਗਰਮ ਕਰਕੇ, ਤਾਂ ਕਰਕੇ ਮੈਂ ਉੱਧਰ ਛੋਟੇ ਗੈਸ 'ਤੇ ਰੱਖਤੀ ਸੀ ਚਾਹ ਗਰਮ ਹੋਣ ਵਾਸਤੇ। ਅਤੇ ਬਸ ਜੀ ਇੱਥੇ ਮੈਂ ਹੁਣ ਰੋਟੀ ਦੀ ਤਿਆਰੀ ਕਰਨ ਲੱਗੀ ਨਾਸ਼ਤੇ ਦੀ। ਅਤੇ ਬਸ ਹੁਣ ਮੈਂ ਨਾਸ਼ਤਾ ਬਣਾ ਤਾ ਸੀ ਰਿਸ਼ੂ ਦਾ ਅਤੇ ਬਸ ਦਹੀਂ ਪਾ ਕੇ ਕੌਲੀ ਦੇ ਵਿੱਚ ਅਤੇ ਬਸ ਉਹਨੂੰ ਨਾਸ਼ਤਾ ਦੇ ਦੂੰਗੀ ਮੈਂ। ਅਤੇ ਬਸ ਜੀ ਆ ਜਾਓ, ਤੁਸੀਂ ਵੀ ਕਰ ਲਓ ਨਾਸ਼ਤਾ।
ਰਿਸ਼ੂ ਕੀ ਲੱਭੀ ਜਾਂਦਾ? ਪੈਨ
ਹਾਂ, ਪੈਨ ਲੱਭ ਗਿਆ ਮੈਨੂੰ।
ਕਿਹੜਾ ਲੱਗਦਾ, ਬਲੂ ਕਿ ਬਲੈਕ?
ਉਹ।
ਦਸ ਰੁਪਏ ਦਾ ਬੁਰਸ਼ ਲੈ ਕੇ ਆਉਣਾ ਦੰਦਾਂ ਵਾਲਾ, ਜਿਹੜਾ ਤੋੜੀ ਫਿਰਦਾ।
ਬਾਏ।
ਰੋਟੀ ਲਈ
ਹੈਗੀ।
ਚੰਗਾ।
ਇਹ ਤੋਂ ਬਾਅਦ ਹੋ ਗਿਆ ਸੀ ਗਿਆਰਾਂ ਕੁ ਵਜੇ ਦਾ ਟਾਈਮ ਅਤੇ ਕੰਮ ਕੁੰਮ ਨਿਬੇੜ ਲਏ ਸੀ ਸਾਰੇ ਸਵੇਰ ਦੇ। ਅੱਜ ਕੱਪੜੇ ਤਾਂ ਧੋਤੇ ਨਹੀਂ, ਵੀਰਵਾਰ ਸੀ ਤਾਂ ਕਰਕੇ। ਅਤੇ ਬਸ ਇੱਥੇ ਫਿਰ ਮੈਂ ਲੱਗੀ ਸੀ ਚਾਹ ਬਣਾਉਣ ਅਤੇ ਮੈਂ ਕਿਹਾ ਚੱਲ ਸੁਨੇਹਾ ਵੀ ਨਹਾ ਕੇ ਆਈਏ ਅਤੇ ਕੰਮ ਨਿਬੇੜ ਲਏ ਸੀ। ਫਿਰ ਸਿਆਲਾਂ ਦੇ ਵਿੱਚ ਤਾਂ ਦੋ ਤਿੰਨ ਟਾਈਮ ਬਣ ਜਾਂਦੀ ਚਾਹ ਦਿਨੇ। ਅਤੇ ਫਿਰ ਮੈਂ ਬਸ ਚਾਹ ਪੱਤੀ ਪਾ ਕੇ ਚਾਹ ਧਰ ਦੂੰਗੀ। ਅਤੇ ਬਾਹਰ ਨਾ ਐਂ ਲੱਗਦਾ ਮੌਸਮ ਜਿਵੇਂ ਨਾ ਧੂੰਆਂ ਹੀ ਧੂੰਆਂ ਹੋਇਆ ਹੁੰਦਾ, ਐਂ ਲੱਗਦਾ ਹੈ ਨਾ। ਹੁਣ ਧੁੱਪ ਸੀ ਬਾਹਰ। ਅਤੇ ਬਸ ਜਿੱਥੇ ਮੈਂ ਚਾਹ ਬਣਾ ਕੇ ਕਰ ਲੂੰਗੀ ਰੈਡੀ। ਅਤੇ ਬਸ ਜੀ ਚਾਹ ਬਣ ਕੇ ਹੋ ਗਈ ਰੈਡੀ ਅਤੇ ਆ ਜਾਓ ਤੁਸੀਂ ਵੀ ਪੀ ਲਓ ਚਾਹ ਗਰਮਾ ਗਰਮ। ਅਤੇ ਬਸ ਜੀ ਇਹ ਚਾਹ ਮੈਂ ਸੁਨੇਹਾ ਨੂੰ ਦੇ ਦੂੰਗੀ ਅਤੇ ਆਪਦੀ ਲੈ ਜੂੰਗੀ। ਇੱਕ ਕੱਪ ਸੁਨੇਹਾ ਦਾ, ਇੱਕ ਮੇਰਾ। ਅਤੇ ਬਸ ਇਹ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਆਪਦੇ ਕੰਮ ਕਰਨ।
ਪਿਛਲੀ ਰੈਸਪੀ ਸ਼ੇਅਰ ਤਾਂ ਕੀਤੀ ਕਿੰਨੇ ਵਾਰ।
ਮੂੰਹ ਦਿਖਾ ਦੇ ਬਸ, ਖਿਚੜੀ ਬਣਾਈ ਫਿਰ ਖਾਧੀ, ਵਾਹ ਵਾਹ ਕਰੀ। ਗਲਾਸ ਤਾਂ ਲਿਆ, ਮੈਂ ਖਾਊਂਗੀ ਬਹੁਤ ਇੱਕ
ਘਟ ਜਾਂਦੀ ਆ।
ਪਤਾ ਨਹੀਂ ਘਟਦੀ ਹੁੰਦੀ।
ਹੂੰ।
ਨਾਨੀ ਕਹਿੰਦੀ ਮੈਂ ਤਾਂ ਮੁਕਾਤੀ ਤੁਹਾਡੇ ਵਾਲੀ ਖਿਚੜੀ, ਕੱਲ੍ਹ ਮੁੱਕੀ। ਇੰਨੀ ਖਿਚੜੀ ਬਣਾਈ ਸੀ ਮੈਂ ਦੁਪਹਿਰੇ।
ਹੂੰ।
ਮੈਂ ਕਿਹਾ ਤੂੰ ਆਈ ਨਹੀਂ, ਆ ਜਾਂਦੀ ਲੈ ਜਾਂਦੀ।
ਹਾਂ।
ਕਹਿੰਦੀ ਮੈਂ ਹੁਣ ਉਹ ਰੱਖਦੀ ਆ ਵਰਤ ਬਾਬੇ ਦੇ, ਆਈ ਨਹੀਂ ਹੁੰਦੀ।
ਹੂੰ।
ਕਹਿੰਦੀ ਮੈਂ ਪੂਰੇ ਕਰੇ ਤੋਂ ਬਾਅਦ ਦੇਖੂੰਗੀ। ਮੈਂ ਕਹਿੰਦੀ ਦੋ ਤਾਂ ਹੋ ਗਏ, ਤਿੰਨ ਰਹਿ ਗਏ ਬਸ ਮੇਰੇ। ਕਹਿੰਦੀ ਸੋਲਾਂ ਤਰੀਕ ਨੂੰ ਮੁੱਕ ਜਾਣਗੇ, ਉਦੋਂ ਤੁਸੀਂ ਆ ਜਾਓਗੇ।
ਹੂੰ।
ਹੂੰ।
ਹਾਂ।
ਕਹਿੰਦੇ ਉਦੋਂ ਤਾਂ ਮਾਮਾ ਲੈ ਗਿਆ ਸੀ ਮੈਨੂੰ ਮੰਦਰ ਛੋਟਾ ਆਇਆ ਨਹੀਂ ਹੋਇਆ ਸੀ।
ਕਿੱਥੇ? ਅੱਛਾ। ਹੂੰ।
ਸੋਮਵਾਰ ਦੀ ਉਹਨੇ ਛੁੱਟੀ ਲੈ ਲਈ ਸੀ ਤੇ ਮੰਗਲਵਾਰ ਛੁੱਟੀ ਸੀ ਉਦੋਂ ਤੇ ਕੱਲ੍ਹ ਐਂ ਕੀਤਾ। ਮੈਂ ਕਿਹਾ ਇੱਧਰ ਆ ਜਾਂਦਾ। ਕਹਿੰਦੇ ਉਹ ਕੱਪੜੇ ਲੈਣ ਆਇਆ ਸੀ ਆਪਦੇ ਨਾਲ, ਉਹਨੂੰ ਗੁਲਾਬ ਦਵਾ ਕੇ ਲਿਆਈ ਸੀ ਰਜਾਈ ਦਾ।
ਅੱਛਾ।
ਕਹਿੰਦੇ ਰਜਾਈ ਤਾਂ ਉਹ ਕਹਿੰਦਾ ਉੱਥੋਂ ਹੀ ਲੈ ਲੂੰਗਾ ਭਰੀ ਹੋਈ ਰੂੰ ਦੀ।
ਹੂੰ।
ਤੇ ਸਲੀਮ ਦਾ ਗਲਾਫ ਦਵਾਇਆ ਸੀ ਕਹਿੰਦੀ, ਢਾਈ ਸੌ ਦਾ ਦਵਾਇਆ ਸੀ ਸਿੰਗਲ। ਮੈਂ ਕਿਹਾ ਮੈਂ ਵੀ ਲੈ ਕੇ ਆਉਣਾ ਬੈੱਡ ਦਾ ਇੱਕ ਸਿੰਗਲ ਸਲੀਮ ਦਾ। ਪਰਾਂ ਕਰ ਵਿੱਚ ਛੱਡ ਦੇਂਗੀ। ਅੱਜ ਗੁਰੀ ਨੂੰ ਲਾੜ ਵਾਟੇ ਨਹੀਂ ਕੀਤੇ ਕਿਸੇ ਨੇ। ਹੈਂ, ਮੇਰੀ ਗੋਲੀ ਨੂੰ ਨਾ ਮਾਰਿਓ।
ਤੇ ਜੀ ਇੱਥੇ ਮੈਂ ਖਿਚੜੀ ਬਣਾ ਕੇ ਕਰ ਲਈ ਸੀ ਰੈਡੀ। ਇੱਥੇ ਕਰਾਂਗੇ ਵੀਡੀਓ the and ਅੱਜ ਆਪਾਂ। ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰਿਓ। ਤੇ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਹੀ ਲੋੜ ਹੈ, ਤੇ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਠੀਕ ਹੈ ਜੀ, ਧੰਨਵਾਦ ਜੀ।